ਇੱਕ ਵਾਰ।
ਕਿ ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊਗਾ, ਪੂਰਾ ਫੁੱਲ ਮਾਨਤਾਨ ਕਰਾਂਗੇ।
ਹਾਂ, ਠੀਕ ਜੀ। ਕਿਵੇਂ ਆ ਬਾਈ?
ਚਲਾਈ ਚ ਬਈ ਜਮਾ ਇੱਕ ਨੰਬਰ ਆ ਗੱਡੀ, ਪੂਰੀ ਗਾਰੰਟੀ ਦਵਾਂਗੇ ਗੱਡੀ ਦੀ ਆਪਾਂ, ਇਹੋ ਜੀ ਗੱਲ ਨਹੀਂ ਹੈਗੀ।
ਠੀਕ ਆ। ਤੇ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਤੁਹਾਡੇ ਵਾਸਤੇ ਬਲੈਰੋ Pickup ਗੱਡੀ ਲਿਆਂਦੀ ਆ ਤੇ ਆਪਣੇ ਨਾਲ ਬਾਈ ਗੁਰਸੇਵਕ ਆ, ਤੇ ਬਾਕੀ ਆਪਾਂ ਬਾਈ ਤੋਂ ਲੈਣੇ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ। ਓਕੇ।
ਹਾਂਜੀ, ਮਾਡਲ ਕਿੰਨਾ ਜੀ ਇਹ?
ਇਹ ਬਾਈ ਹੈਗੇ ਬਾਈ ਮਾਡਲ ਜੀ।
ਠੀਕ ਆ। ਤੇ ਸਾਰੀ ਰੰਗ ਦੀ ਓਰੀਜਨਲ ਆ ਜੀ?
ਹਾਂਜੀ, ਰੰਗ ਦੀ ਬਾ ਮਾੜੀ ਮੋਟੀ ਟੱਚਿੰਗ ਹੋਈ ਬਈ, ਇੰਜਨ ਗੇਅਰ ਦੀ ਬਈ ਕਰਾਉਣ ਦੀ ਗੱਡੀ ਜਮਾ ਓਕੇ ਹੈਗੀ, ਇੱਕ ਨੰਬਰ ਹੈਗੀ, ਪੂਰੀ ਫੁੱਲ ਗਾਰੰਟੀ ਹੈ ਜੀ।
ਠੀਕ ਆ। ਤੇ ਟਾਇਰ ਟਾਇਰਾਂ ਦੀ ਗੱਲ ਕਰੀਏ, ਕਿੰਨੇ ਪੈਸੇ ਟਾਇਰ ਪਏ ਲੱਕੀ?
ਟਾਇਰ ਬਾਈ ਪਏ ਹੈਗੇ ਇਹਦੇ, ਮੰਨ ਕੇ ਚੱਲੋ ਵੀ ਪਚਾਸੀ ਨੱਬੇ ਪੈਸੇ ਟਾਇਰ ਪਿਆ ਹਜੇ, ਹੁਣੀ ਨਵੇਂ ਲਵਾਏ ਸੀਗੇ।
ਠੀਕ ਆ ਜੀ,
ਹਾਂ ਜੀ ਹਾਂ, ਪੱਕੇ ਟਾਇਰ ਲੱਗੇ ਹੋਏ ਹੈਗੇ ਜੀ, ਹਿੱਸੇ ਦੀ ਕਿਸੇ ਪਾਸੇ ਕੋਈ ਪ੍ਰੋਬਲਮ ਨਹੀਂ, ਇੰਜਨ ਗੇਅਰ ਦੀ ਗੱਡੀ ਓਕੇ ਆ।
ਠੀਕ ਆ। ਤੇ ਦੇਖੀ ਵਿੱਚੋਂ ਚਾਦਰ ਚੈੱਕ ਕਰਾ ਦੇ ਆਹ ਸਾਈਡਾਂ ਵਾਲੀਆਂ।
ਤੇ ਬਾਡੀ ਬੂਡੀ ਬਾਈ ਜਮਾ ਇੱਕ ਨੰਬਰ ਆ ਗਈ ਗੱਡੀ ਦੀ, ਦੇਸੀ ਬਾਡੀ ਲੱਗੀ ਹੋਈ।
ਠੀਕ ਆ ਜੀ। ਤੇ ਪੰਜਾਬ ਹੀ ਨੰਬਰ ਆ ਨਾ ਬਾਈ?
ਹਾਂ ਹਾਂ ਬਾਈ, ਪੰਜਾਬ ਨੰਬਰ ਆ, ਲੁਧਿਆਣੇ ਦਾ ਨੰਬਰ ਹੈਗਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਓਨਰ ਕਿੰਨੇ ਆ ਬਾਈ ਇਹ?
ਓਨਰ ਬਾਈ ਇਹ ਤੀਜੇ ਆ ਗਈ, ਪੇਪਰ ਆਪਾਂ ਸਾਰੇ ਪੂਰੇ ਓਕੇ ਦਵਾਂਗੇ ਗੱਡੀ ਦੇ।
ਤੀਜੇ ਓਨਰ ਆ। ਦੇਖੀ ਵਿੱਚੋਂ ਚੈੱਕ ਕਰਾ ਦੇ ਇੱਕ ਵਾਰ। ਠੀਕ ਆ ਜੀ। ਤੇ ਲੋਕੇਸ਼ਨ ਇਹ ਕਿੱਥੇ ਹੈ ਜੀ? ਇਹ ਬਰਨਾਲੇ ਦੀ?
ਲੋਕੇਸ਼ਨ ਜੀ ਆਪਣੀ ਹੈਗੀ ਆ ਬਰਨਾਲੇ, ਜਦੋਂ ਆਪਾਂ IT ਚੌਂਕ ਤੋਂ ਤਾਂ ਰਾਏਕੋਟ ਰੋਡ ਤੇ ਜਾਂਦੇ ਆਂਗੇ, ਸਿਟੀ ਥਾਣੇ ਟੂ ਦੇ ਸਾਹਮਣੇ ਹੈਗੀ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਚਲਾ ਚਲਾਈ ਚ ਕਿਵੇਂ ਆ ਬਾਈ?
ਬਾਕੀ ਤੁਸੀਂ ਇੰਜਨ ਚਲਾਈ ਤੇ ਬਾਈ ਜਮਾ ਇੱਕ ਨੰਬਰ ਆ ਗੱਡੀ, ਪੂਰੀ ਗਾਰੰਟੀ ਦਵਾਂਗੇ ਗੱਡੀ ਦੀ ਆਪਾਂ, ਇਹੋ ਜੀ ਗੱਲ ਨਹੀਂ ਹੈਗੀ।
ਠੀਕ ਆ। ਤੇ ਡਿਮਾਂਡ ਕੀ ਕਰਦੇ ਹੋ ਬਾਈ ਗੱਡੀ ਦੀ?
ਡਿਮਾਂਡ ਇਹਦੀ ਸਾਢੇ ਛੇ ਲੱਖ ਕਰਦੇ ਆ ਤੇ ਮੌਕੇ ਤੇ ਪੂਰਾ ਵਧੀਆ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਤੇ ਬਾਈ ਕਹਿੰਦੇ ਮੌਕੇ ਤੇ ਮਾਨਤਾਨ ਹੋ ਜੂ, ਸਕਰੀਨ ਤੇ ਚੱਲੀ ਨੰਬਰ, ਬਾਈਆਂ ਨਾਲ ਕਰਦਾ ਸੰਪਰਕ ਬਾਈ ਇੱਕ ਵਾਰ।
ਬਾਕੀ ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊਗਾ, ਪੂਰਾ ਫੁੱਲ ਮਾਨਤਾਨ ਕਰਾਂਗੇ।
ਹਾਂ, ਠੀਕ। ਲੈ ਬਾਈ, ਪਹਿਲਾਂ ਇੰਜਨ ਉਂਜਨ ਚੈੱਕ ਕਰ ਲਓ, ਪੂਰਾ ਵਧੀਆ ਪਿਆ ਗੱਡੀ ਦਾ ਤੇ ਚਲਾਈ ਚ ਪੂਰੀ ਓਕੇ ਰਿਪੋਰਟ ਆ। ਤੇ ਠੀਕ ਆ।
ਹਾਂ, ਨੰਬਰ ਹੈਗਾ ਵੀਰੇ ਸਤੱਤਰ ਇੱਕ ਸੌ ਚੁਰਾਨਵੇਂ ਬਿਆਲੀ ਇੱਕ ਸੌ।
ਤੇ ਇੱਕ ਵਾਰ ਨੰਬਰ ਬੋਲ ਦੇ ਬਾਈ। ਤੇ ਇਸ ਬਾਈਆਂ ਨੇ ਨੰਬਰ ਬੋਲਤਾ, ਤੇ ਜਿਹੜੇ ਵੀਰ ਨੇ ਖਰੀਦਣੇ ਆ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਬਈ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸ ਦਿਓ, ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ। ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ ਤਾਂ ਕਰ ਲਓ। ਧੰਨਵਾਦ।